ਸਾਡਾ ਇਹ ਆਪਰੇਸ਼ਨ ਇੰਟੈਲੀਜੈਂਸ ਬੇਸ ਆਪਰੇਸ਼ਨ ਸੀ ਜਿਹਦੇ ਵਿੱਚ ਇਨਫੋਰਮੇਸ਼ਨ ਮਿਲੀ ਤੇ ਇਸ ਵਿਅਕਤੀ ਜਿਹੜਾ ਵਿਕਰਮਜੀਤ ਵਿਕਰਮ ਸਿੰਘ ਪੁੱਤਰ ਵਿਕਰਮ ਉੱਤਰ ਹਰਜਿੰਦਰ ਸਿੰਘ ਪਿੰਡ ਹੂਸੇ ਖਾਨਾ ਸਰਾਈ ਮਾਨਤ ਖਾਨ ਜ਼ਿਲ੍ਹਾ ਤਰਨਤਾਰਨ ਇੱਥੇ ਦਾ ਇਹ ਰਿਐਸ਼ੀ ਹੈ ਤੇ ਦੇ ਕੋਲ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਜਿਹਦੇ ਚਾਰ ਪਿਸਟਲ ਤੇ ਚਾਰ ਮੈਗਜ਼ੀਨ ਜਿਹੜੀਆਂ ਨੇ ਕਲੀ ਰਿਕਵਰੀ ਹੋਈ ਹੈ ਇਹ ਵਿਅਕਤੀ ਜਿਹੜਾ ਵਿਕਰਮ ਸਿੰਘ ਹੈ ਪਿਛਲੇ ਮਹੀਨੇ ਇਹ ਦੁਬਈ ਤੋਂ ਵਾਪਸ ਪਰਤਿਆ ਸੀ ਤੇ ਆਉਂਦੇ ਸਾਰ ਹੀ ਇਸਨੇ ਜੋ ਜਿਹੜੀ ਸਮਗਲਿੰਗ ਐਕਟੀਵਿਟੀਆਂ ਨੇ ਇਹਦੇ ਵਿੱਚ ਜਿਹੜਾ ਹੈ ਪਾਕਿਸਤਾਨੀ ਸਮਗਲਰ No contact ਕੀਤਾ ਉੱਥੋਂ ਇੱਕ ਸਮਗਲਰ ਦੇ ਥਰੂ ਇਹਦੇ 4 ਪਿਸਟਲਸ ਨੇ ਧੋਣ ਲਈ ਜਿਹੜੀ ਹੈ ਇਹ ਠੀਕ ਇੱਥੇ ਮੰਗਵਾਈ ਉਸ ਤੋਂ ਬਾਅਦ ਜਦੋਂ ਇਹ ਰਿਟਰੀਵ ਕਰਕੇ ਜਾਣ ਲੱਗਿਆ ਸੀ ਉਦੋਂ CIA ਅਮਸਾ ਵਿਹਾਤੀ ਦੀ ਟੀਮ ਨੇ ਇਹਨੂੰ ਕਾਬੂ ਕੀਤਾ ਕਿ ਇਹਦੇ ਕੋਲ 4 ਪਿਸਟਲ ਜਿਹੜੀਆਂ ਨੇ ਪੀਐਸ5 ਸਟੌਮ T-બોਲ ਅਤੇ ਨਾਲ ਹੀ 4 ਮੈਗਜ਼ੀਨ ਜਿਹੜੀ ਹੈ ਉਹਨਾਂ ਦੀ ਰਿਕਵਰੀ ਹੋਈ ਹੈ। ਇਸ ਵਿਅਕਤੀ ਹਿਦਨਾ ਬੁਖਮ ਸਿੰਘ ਜਿਹੜਾ ਚੀਕ ਹੈ ਇਹਦੀ ਕਸ਼ਿਸ਼ ਜਾਰੀ ਹੈ। ਉੱਚ ਵਿੱਚ ਕੁਝ ਚੀਜ਼ਾਂ ਸਾਹਮਣੇ ਆਈਆਂ ਨੇ ਜਿਵੇਂ ਕਿ ਇਹ ਪਿਛਲੇ ਮਹੀਨੇ ਤਵੇਈ ਤੋਂ ਵਾਪਸ ਕਰਦੇ ਸੀ। ਉਸ ਤੋਂ ਬਾਅਦ ਨਵੀਂ ਨੇ ਇਸ ਕੰਮ 'ਚ ਪੈ ਗਿਆ। ਇਹ ਅੱਗੇ ਫਰਦਰ ਇਹਨੇ ਇੱਕ ਕਿਥੇ ਰੇਣੀਆ ਸੀ ਕਿਹਦੇ ਬਾਰੇ ਜਿਹੜੀ ਚੱਲ ਰਹੀ ਹੈ ਇਸ ਤੋਂ ਇਲਾਵਾ ਅ ਇਹ ਜਿਹੜੀਆਂ ਪੁੱਛੋ ਇਹ ਕਿਹੜੇ ਸਮਗਲਨ ਨਾਲ ਇਹਦੇ ਟੱਚ ਟੱਚ ਵਿੱਚ ਸੀਗੇ ਇਸ ਇਧਰ ਕੀ ਫੋਨ ਦੇ ਵਿੱਚ ਹੋਰ ਜਿਹੜੇ ਨੰਬਰ ਸੀ ਉਹ ਸਾਰੇ ਜਿਹੜੇ ਹੈ ਉਹ ਖੰਗਾ ਲਏ ਜਾ ਰਹੇ ਤੇ ਜਲਦੀ ਹੈ ਉਮੀਦ ਹੈ ਕਿ ਹੋਰ ਵੀ ਜਿਹੜੀ ਤਕਰੀ ਹੋਏ ਇਹਨਾਂ ਨੇ ਸਰਗ ਨਹੀਂ ਹਥਿਆਰ ਦੇ ਦੇ ਲੇ ਕਿ ਜਿਆ ਆਪਣੇ ਟੀਮ ਨੇ ਕਰਦੇ ਬੇਸਿਕਲੀ ਇਹ ਹਥਿਆਰ ਰੀਟਰੀਵ ਕਰਕੇ ਅੱਗੇ ਜਿਹੜੇ ਹੈਗੇ ਆ ਇਹ ਵੇਚਣ ਵਾਸਤੇ ਇਹਨਾਂ ਦੇ ਅੱਗੇ ਹੋਰ ਇਹਨਾਂ ਦਾ ਜਿਹੜਾ ਨੈਟਵਰਕ ਹੈਗਾ ਉਹਨੂੰ ਲਿਨੇ ਸੀ ਉਹਨਾਂ ਨੈਟਵਰਕਾਂ ਜਿਨੇ ਇਹ ਹਥਿਆਰ ਲੈਣੇ ਸੀ ਉਹਨੂੰ ਆਇਡੈਂਟੀਫਾਈ ਕੀਤਾ ਜਾ ਰਿਹਾ ਤੇ ਫਰਦਰ ਇਹ ਕਿੱਥੇ ਯੂਜ਼ ਹੋਣੇ ਸੀਗੇ ਇਹਦੀ ਵੀ ਤਕਸੀਰ ਕੀਤੀ ਜਾ ਰਹੀ ਹੈ ਤੇ ਪੈਕਿੰਗ ਦਾ ਮਸਾਲਾ ਨਹੀਂ ਕਰੀਏ ਉਹਦੇ ਉੱਪਰ ਜਿਹੜੀ ਗੱਲ ਹੈ ਉਹਦਾ ਇਨਵਰਮੈਂਟ ਦੇ ਬਾਅਦ ਆਖਰੀ ਕਹਾਣੀ ਹੈ ਜੇ ਇਸ ਕੋ ਪਹਿਲੇ ਹੀ ਕੋਈ ਕੰਮਾਂ ਹੋ ਗਏ ਕਰਦੇ ਸੀਗੇ ਉਸੇ ਕੋਈ ਜਿੰਮੇਵਾਰੀ ਉੱਪਰ ਆਪਨ ਹਾਜੀ ਉਸਨੇ ਆਪਣੀ ਪੁਲਿਸ ਦੀ ਰਿਕਾਰਡ ਦੀ ਪਰਤਾਲ ਕੀਤੀ ਹੈ ਉਹਦੇ ਮੁਤਾਬਿਕ ਅਜੇ ਤੱਕ ਇਹਦੇ ਖਿਲਾਫ ਕੋਈ ਮਕਦਮਾ ਜਿਹੜਾ ਹੈ ਸਾਡੇ ਸਾਹਮਣੇ ਨਹੀਂ ਆਇਆ ਇੱਕ ਵਹੀ ਗਿਆ ਸੀ ਉਸ ਤੋਂ ਬਾਅਦ ਆਕੇ ਨਹੀਂ ਪਹਿਲੀ ਫੇਜ਼ ਜਿਹੜੀ ਫੇਜ਼ ਇੰਡਰੀ ਇੰਟਰੋਡਕਸ਼ਨ ਸ਼ਾਮਣੀ ਹੋਈਏ ਫਿਰ ਕੀ ਕੀਤਾ ਸਰਦ ਤੋਂ ਬਈ ਕਿੰਨਾ ਸਮਾਂ ਲੱਗ ਰਿਹਾ ਤੇ ਕੀ ਕੰਮ ਕਰਦਾ ਸੀ ਸਾਰੇ ਚੀਜ਼ਾਂ ਅਸੀਂ ਵੈਰੀਫਾਈ ਕਰਦੇ ਹਾਂ ਇਹਦਾ ਪਾਸਪੋਰਟ ਰਿਕਾਰਡ ਕਿਉਂਕਿ ਇਹਨਾਂ ਜੋ ਦੱਸਿਆ ਹੈ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਪਾਸਪੋਰਟ ਵੀਜ਼ਾ ਉਸ ਕੀ ਸਾਰੇ ਡਾਕੂਮੈਂਟ ਜਿਹੜੇ ਸੀ ਆਨਕੋਡ ਲਿਆ ਤੇ ਪਤਾ ਲੱਗਾ ਕੀ ਕੰਮ ਕਰ ਰਿਹਾ ਹੈ ਦੁਬਈ ਦੇ ਵਿੱਚ ਇਹ ਲੇਬਰ ਦਾ ਕੰਮ ਹੋ ਰਿਹਾ ਸੀ ਇਹ ਕਰ ਰਿਹਾ ਜਦੋਂ ਪਾਕਿਸਤਾਨ ਦੇ ਪਟਕਰਾ ਨੂੰ ਲਿਖਾਇਆ ਠੀਕ ਹੋ ਜੀ ਗੱਲ ਇਹ ਹੈ ਕਿ ਕਿ ਦੁਬਈ ਦੇ ਵਿੱਚ ਇਹ ਰਹਾ ਜਿਹੜਾ ਮੇਲ ਜੋਨ ਹੈ ਉਹ ਅਕ੍ਰੋਸ ਦਾ ਕੰਟਰੀ ਜਿੰਨੇ ਵੀ ਬੰਦੇ ਹੁੰਦੇ ਨੇ ਚੰਗੇ ਮਾੜੇ ਉਹਨਾਂ ਨਾਲ ਹੁੰਦਾ ਤਾਂ ਇਹ ਜਿਹੜੀ ਫਰੀ ਲਿਮਿਟਡ ਇੰਟਰੋਗੇਸ਼ਨ ਹੈ ਜਿਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨੇ ਉਸ ਚੀਜ਼ ਨੂੰ ਸਾਹਮਣੇ ਰੱਖ ਕੇ ਨੰਬਰ ਜਿਹੜੇ ਹੈ ਇੱਥੇ ਆ ਕੇ ਰਿਪੋਰਟ ਕੀਤੇ ਇੱਕ ਸਮਗਲਰ ਜਿਹੜਾ ਚਾਚਾ ਨਾਮ ਦਾ ਸਮਗਲਰ ਹੈ ਉਹਦੇ ਨਾਲ ਇਹ ਕੰਟੈਕਟ ਕੀਤਾ ਕਿ ਅੱਗੇ ਜਿਹੜੀ ਇਹ ਸ਼ੇਰ ਜਿਹੜੀ ਹੈਗੀ ਉਹ ਮਗਵਾਈ ਗਈ ਜੀ ਬਿਲਕੁਲ ਜੀ ਇਹਦੇ ਵਿੱਚ ਇਹ ਹੈ ਕਿ ਵੀ ਵੈਪਨਸ ਦੀ ਕੰਬੀਨੇਸ਼ਨ ਜਿਹੜੀ ਤਸਕਰੀ ਹੈ ਉਹਦੇ ਵਿੱਚ ਇਹਨਾਂ ਨੂੰ ਜਿਹੜੇ ਹੈ ਕਾਫੀ ਮਾਰਜਿਨ ਹੁੰਦਾ ਹੈ ਉਹ ਸਾਰੀ ਜਿਹੜੀ ਇਕਨੋਮੀ ਆਫ ਜਿਹੜੀ ਸਮਗਲਿੰਗ ਹੈ ਜੀ ਉਹਦੇ ਵਿੱਚ ਇਹ ਹੈ ਕਿ ਫਰਗ ਜਿਹੜਾ ਇਹਨੇ ਵੇਚ ਕੇ ਨੇ ਜਿਹੜੇ ਪ੍ਰਚਿਤ ਮਾਰੀ ਸਰ ਪਾਪਰ ਜਿਹੜੇ ਉਹਦੇ ਵਿੱਚ ਇਹਨਾਂ ਨੂੰ ਆਲਸ ਕੰਪੀਟਿਟਿਵ

ਇਹ ਰੋਟਾ ਕਰਦੇ ਜਿਹੜੇ ਗੈਂਗ ਦੇ ਜਿਹੜੇ ਨੰਬਰ ਦੇ ਤੇ ਜਿਹੜੇ ਪੱਤਰ ਆਉਂਦੇ ਉਹ ਸਾਰਾ ਕੁਝ ਹੈ ਉਹ ਕੁਝ ਚੀਜ਼ਾਂ ਜਿਹੜੀਆਂ ਅੰਦਰ ਇਨਵੈਸਟੀਗੇਸ਼ਨ ਹੈ ਇਹ ਤੋਂ ਨੰਬਰ ਸੇਕਿੰਗ ਚਾਚਾ ਨਾਮ ਦਾ ਵਿਅਕਤੀ ਹੈ ਜਿਹੜਾ ਮਗਲਰ ਪਾਕਿਸਤਾਨ ਦਾ ਦੱਸਿਆ ਗਿਆ ਉਹਦੇ ਨਾਲ ਇਹਦਾ ਸੰਪਰਕ ਸੀ ਤੇ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਵੈਰੀਫਾਈ ਕੀਤੀ ਗਈ ਹੈ ਕੱਲਾ ਇੰਕੇ ਜਿਹੜੇ ਮੇਲ ਵੀ ਸਾਥੀ ਨੇ ਹਾਲ ਜੋ ਹੈ ਇਹਦੀ ਕੱਲੇ ਦੀ ਗ੍ਰਿਫਤਾਰੀ ਜਿਹੜਾ ਇਹਦਾ ਕੋਈ ਨੈਟਵਰਕ ਹੈ ਉਹਦਾ ਕੋਈ ਵੀ ਜਿਹੜਾ ਗਰੁੱਪ ਹੈ ਉਹਨੂੰ ਆਈਡੈਂਟੀਫਾਈ ਕਰਦੇ ਆਂ ਸਾਰਾ ਕਰਾਂਗੇ ਉਸ ਜਿਹੜੀ ਹੈ निशान दे ही होएगी क्योंकि ये सरायमांत का थाना है उधर की जब अपु ए पेंड है जब अपु उसे उठे ऐसी सारी जो थे रेहाशी है जो थे जब सारी ये दिव्या तक्तीज करेंगे वो सारा कुछ होएगा चेक होएगा